ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਵਡਹੰਸ ਮਹਲਾ 3 ਏ ਮਾਨ ਮੇਰਿਆ ਆਵਾ ਗਉਣ ਸੰਸਾਰ ਅੰਤ ਸੱਚ ਨਵੇੜਾ ਰਾਮ ਆਪੇ ਸਚ ਬਖਸ਼ ਲੈ ਫਿਰ ਹੋਏ ਨਾ ਫਿਰਾਰਾ ਮਾਮ ਇਹ ਮਨ ਮੇਰਾ ਆਵਾ ਗੌਣ ਸੰਸਾਰ ਅੰਤ ਸਚ ਨਿਬਿਹੜਾ ਰਾਮ ਆਪੇ ਸੱਚ ਬਖਸ਼ ਲੈ ਫਿਰ ਹੋਏ ਨਾ ਫੇਰਾ ਰਾਮ ਫਿਰ ਹੋਏ ਨਾ ਫੇਰਾ ਅੰਤ ਸਚ ਨਵੇੜਾ ਗੁਰਮਖ ਮਿਲਾਵੜ ਆਈ ਕਟ ਰੰਗ ਰਾਤੀ ਸਹਜੇ ਮਾਤੀ ਸਹਜੇ ਰਹੈ ਸਮਾਈ ਸਚਾ ਮਨ ਪਾਇਆ ਸਾਚ ਵਸਾਇਆ ਸ਼ਬਦ ਰਤੀ ਅੰਤ ਨਵੇਰਾ ਨਾਨਕ ਨਾਮ ਰਤੇ ਸੇ ਸੱਚ ਸਮਾਣੇ ਬਾਹਰ ਨਾਮ ਭਾਵ ਜਲ ਫਿਰਾ ਮਾਇਆ ਮੋ ਸਭ ਵਰ ਰਹਾ ਦੂਜਾ ਭਾਏ ਖੁਆਇ ਰਾਮ ਮਾਤਾ ਪਿਤਾ ਸਭ ਹੀ ਤਾ इति बलचाई रामाद।